ਨਾ ਕਿਸਾਨ ਤੇ ਜਵਾਨ, ਜੈ ਜਵਾਨ ਜੈ ਕਿਸਾਨ। ਅਸੀਂ ਟਰਾਲੀਆਂ ਪਿੱਛੇ ਲਿਖਿਆ ਹੁੰਦਾ ਸੀ ਕਿ ਜਿਹੜਾ ਜਵਾਨ ਆ ਉਹ ਸਾਡੀਆਂ ਸਰਹੱਦਾਂ ਦੀ ਰਾਖੀ ਕਰਦਾ ਤੇ ਕਿਸਾਨ ਸਾਡੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਵੱਡਾ ਯੋਗਦਾਨ ਪਾਉਂਦਾ। ਸੋ ਇਸ ਲਈ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਗਿਆ ਸੀ। ਲੇਕਿਨ ਅੱਜ ਪਿਛਲੇ ਮਹੀਨੇ ਦੌਰਾਨ ਪੰਜਾਬ ਪੁਲਿਸ ਵੱਲੋਂ ਨਾ ਕਿਸਾਨ ਬਖਸ਼ਿਆ ਗਿਆ ਤੇ ਨਾ ਜਵਾਨ ਬਖਸ਼ਿਆ ਗਿਆ। ਸੋ 22 ਫਸਲਾਂ ਤੇ MSP ਦੀ ਜਿਹੜੀ ਗੱਲ ਕੀਤੀ ਗਈ ਸੀ, ਉਹ ਕਿਤੇ ਵੀ ਵੇਰਵਾ ਨਹੀਂ। ਸਤਿਕਾਰਯੋਗ MLA ਜ਼ਿਕਰ ਕਰ ਰਹੇ ਸੀ ਕਿ 5 ਕਰੋੜ ਰੁਪਈਆ ਹਰੇਕ MLA ਨੂੰ ਦੇਣਾ, ਲੇਕਿਨ ਉਹਦੇ ਵਿੱਚ ਕੁੰਡੀ ਰੱਖ ਲਈ। ਜਾਂ ਤਾਂ ਤੁਸੀਂ ਕਲੀਅਰ ਕਰ ਦਿਓ ਵੀ ਇਕੱਲੇ ਸਰਕਾਰ ਵਾਲਿਆਂ ਨੂੰ ਦੇਣਾ ਕਿ ਸਾਰਿਆਂ ਨੂੰ ਦੇਣਾ। ਪੰਜਾਬ ਦੀ ਜਨਤਾ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਗਿਆ। 92 ਸੀਟਾਂ ਲੈ ਕੇ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਸੀ, ਜਿਸ ਦੇ ਵਿੱਚ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਸੀ। 1000 ਰੁਪਈਆ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ ਸੀ, ਲੇਕਿਨ 48 ਮਹੀਨੇ ਲੰਘ ਜਾਣੇ ਅਗਲੇ ਬਜਟ ਤੱਕ, 12 ਮਹੀਨੇ ਰਹਿ ਜਾਣੇ ਉਸ ਤੋਂ ਬਾਅਦ। ਵਾਅਦਾ ਕੀਤਾ ਸੀ 5 ਸਾਲ ਦੇਣ ਦਾ। ਇਹ ਹਰੇਕ ਔਰਤ ਦੇ ਨਾਲ, ਸਾਡੀ ਭੈਣ ਦੇ ਨਾਲ, ਬੀਬੀ ਦੇ ਨਾਲ ਜਿਹੜਾ 48,000 ਰੁਪਇਆ ਤੁਹਾਡਾ ਬਕਾਇਆ ਰਹਿ ਜਾਣਾ ਅਗਲੇ ਸਾਲ ਤੱਕ ਦੇਣਾ ਹਰੇਕ ਔਰਤ ਨੂੰ। ਸੋ ਇਹ ਕਿਉਂਕਿ ਬਹੁਤ ਵੱਡਾ ਬੀਬੀਆਂ ਦਾ ਯੋਗਦਾਨ ਰਿਹਾ ਸਰਕਾਰ ਬਣਾਉਣ ਦੇ ਵਿੱਚ, ਸੋ ਕਿਤੇ ਵੀ 1000 ਰੁਪਏ ਦਾ ਵੇਰਵਾ ਨਹੀਂ ਪਾਇਆ ਗਿਆ। ਦੂਸਰਾ ਵੱਡਾ ਯੋਗਦਾਨ ਰਿਹਾ ਕਿਸਾਨੀ ਦਾ, ਕਿਉਂਕਿ ਉਸ ਸਮੇਂ ਕਿਸਾਨ ਅੰਦੋਲਨ ਚੱਲ ਰਿਹਾ ਸੀ, ਜਿਹੜੇ ਤਿੰਨ ਕਾਲੇ ਕਾਨੂੰਨ ਆਏ ਸੀ ਉਹਨਾਂ ਦੇ ਵਿਰੋਧ ਦੇ ਵਿੱਚ, ਅਤੇ ਉਸ ਅੰਦੋਲਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਸੀਨੀਅਰ ਆਗੂ ਸਾਹਿਬਾਨ ਹਿੱਸਾ ਲੈਂਦੇ ਰਹੇ ਨੇ ਅਤੇ ਕਿਸਾਨਾਂ ਨਾਲ ਬਹੁਤ ਵੱਡੇ ਵਾਅਦੇ ਕੀਤੇ ਗਏ। 22 ਫਸਲਾਂ ਤੇ MSP ਦੇਣ ਦਾ ਵਾਅਦਾ ਕੀਤਾ ਗਿਆ ਅਤੇ ਉਸ ਤੋਂ ਬਾਅਦ ਜੋ ਹੁਣ ਧਰਨਾ ਚੱਲ ਰਿਹਾ ਸੀ ਕਿਸਾਨਾਂ ਵੱਲੋਂ 13 ਮਹੀਨੇ ਤੋਂ, ਕੇਂਦਰ ਸਰਕਾਰ ਨੇ ਜਿਹੜੇ ਜਦੋਂ ਕਾਲੇ ਕਾਨੂੰਨ ਰੱਦ ਕੀਤੇ ਤਾਂ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ, ਪਰ ਜਿਹੜੀ ਧੱਕੇਸ਼ਾਹੀ ਸਰਕਾਰ ਵੱਲੋਂ ਕੀਤੀ ਗਈ ਉਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ, ਜਿਹਦੇ ਨਾਲ ਅੱਜ ਕਿਸਾਨ ਆ ਜਿਹੜਾ ਪੰਜਾਬ ਦਾ, ਉਹ ਵੀ ਅੱਜ ਸਰਕਾਰ ਦੇ ਹੱਕ ਦੇ ਵਿੱਚ ਨਹੀਂ। ਨਾ ਕਿਸਾਨ ਤੇ ਜਵਾਨ, ਜੈ ਜਵਾਨ ਜੈ ਕਿਸਾਨ। ਅਸੀਂ ਟਰਾਲੀਆਂ ਪਿੱਛੇ ਲਿਖਿਆ ਹੁੰਦਾ ਸੀ ਕਿ ਜਿਹੜਾ ਜਵਾਨ ਆ ਉਹ ਸਾਡੀਆਂ ਸਰਹੱਦਾਂ ਦੀ ਰਾਖੀ ਕਰਦਾ ਤੇ ਕਿਸਾਨ ਸਾਡੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਵੱਡਾ ਯੋਗਦਾਨ ਪਾਉਂਦਾ। ਸੋ ਇਸ ਲਈ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਗਿਆ ਸੀ। ਲੇਕਿਨ ਅੱਜ ਪਿਛਲੇ ਮਹੀਨੇ ਦੌਰਾਨ ਪੰਜਾਬ ਪੁਲਿਸ ਵੱਲੋਂ ਨਾ ਕਿਸਾਨ ਬਖਸ਼ਿਆ ਗਿਆ ਤੇ ਨਾ ਜਵਾਨ ਬਖਸ਼ਿਆ ਗਿਆ। ਸੋ 22 ਫਸਲਾਂ ਤੇ MSP ਦੀ ਜਿਹੜੀ ਗੱਲ ਕੀਤੀ ਗਈ ਸੀ, ਉਹ ਕਿਤੇ ਵੀ ਵੇਰਵਾ ਨਹੀਂ। ਦੇਖੋ, ਜੇ ਅਸੀਂ ਕਿਸਾਨੀ ਨੂੰ ਬਚਾਉਣਾ, ਪੰਜਾਬ ਦੇ ਪਾਣੀ ਨੂੰ ਬਚਾਉਣਾ, ਡਾਇਵਰਸੀਫਿਕੇਸ਼ਨ ਇੱਕ ਹੱਲ ਆ, ਉਹਦੇ ਲਈ ਪਹਿਲਾਂ ਵੀ ਗੱਲਾਂ ਆਈਆਂ ਨੇ। ਜੇ ਅਸੀਂ ਬਾਸਮਤੀ ਦੀ ਫਸਲ ਬੀਜਣੀ ਚਾਹੁੰਦੇ ਆ, ਉਹਦੇ ਲਈ MSP ਸਰਕਾਰ ਦੀ ਦੇਣੀ ਜ਼ਿੰਮੇਵਾਰੀ ਆ। ਗੰਨੇ ਦੀ ਫਸਲ ਨੂੰ ਪ੍ਰਮੋਟ ਕਰਨ ਦੀ ਲੋੜ ਹੈਗੀ ਆ, ਬਾਗਬਾਨੀ ਨੂੰ ਲੋੜ ਹੈਗੀ ਆ, ਮੱਕੀ ਤੇ MSP ਦੀ ਲੋੜ ਹੈਗੀ ਆ, ਲੇਕਿਨ ਕਿਤੇ ਵੀ ਇਹ MSP ਦੇਣ ਦਾ ਜਿਹੜਾ ਕੋਈ ਵੀ ਇਹ ਵਾਅਦਾ ਸਰਕਾਰ ਵੱਲੋਂ ਆਉਣ ਵਾਲੇ ਬਜਟ ਦੇ ਵਿੱਚ ਨਹੀਂ ਕੀਤਾ ਗਿਆ। ਇੱਕ ਸਤਿਕਾਰਯੋਗ MLA ਜ਼ਿਕਰ ਕਰ ਰਹੇ ਸੀ ਕਿ 5 ਕਰੋੜ ਰੁਪਈਆ ਹਰੇਕ MLA ਨੂੰ ਦੇਣਾ, ਲੇਕਿਨ ਉਹਦੇ ਵਿੱਚ ਕੁੰਡੀ ਰੱਖ ਲਈ। ਜਾਂ ਤਾਂ ਤੁਸੀਂ ਕਲੀਅਰ ਕਰ ਦਿਓ ਵੀ ਇਕੱਲੇ ਸਰਕਾਰ ਵਾਲਿਆਂ ਨੂੰ ਦੇਣਾ ਕਿ ਸਾਰਿਆਂ ਨੂੰ ਦੇਣਾ, ਕਿਉਂਕਿ ਜਦੋਂ ਸਰਕਾਰ ਆਈ ਆ ਉਸ ਸਮੇਂ ਮੈਂ ਮੰਗ ਰੱਖੀ ਸੀ ਕਿ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਡਿਸਕ੍ਰਿਸ਼ਨਰੀ ਫੰਡ ਦਿੱਤਾ ਜਾਂਦਾ MLAs ਨੂੰ, ਲੇਕਿਨ ਇਹ ਜਿਹੜਾ ਤੁਹਾਡਾ ਤੁਸੀਂ ਜ਼ਿਕਰ ਕੀਤਾ 5 ਕਰੋੜ ਦਾ, ਉਹਦੇ ਨਾਲ ਹੀ ਜ਼ਿਕਰ ਕਰਤਾ ਵਿਧਾਇਕਾਂ ਤੇ ਸਮਾਜ ਸੇਵੀ ਸੰਸਥਾਵਾਂ। ਇਹ ਸਾਡਾ ਵਿਰੋਧੀਆਂ ਦਾ ਸਮਾਜ ਸੇਵੀ ਸੰਸਥਾਵਾਂ ਦੇ ਲੇਖੇ ਲੱਗ ਜਾਣੇ, ਕਲੀਅਰ ਕਰ ਦਿਓ, ਚਾਹੇ ਬਿਲਕੁਲ ਨਾ ਦਿਓ, ਜੇ ਦੇਣਾ ਤਾਂ ਦੱਸ ਦਿਓ ਵੀ 5 ਤੁਹਾਨੂੰ ਵੀ ਦੇਣਾ ਜਾਂ ਸੰਸਥਾਵਾਂ ਦੇ ਰਾਹੀਂ ਦੇਣਾ, ਵੀ ਤੁਹਾਡੇ ਵਾਲੇ MLA ਨੇ ਜਿਹੜੇ ਉਹ ਸਾਰੇ ਆਪਦੀ ਤੁਹਾਡੀ ਸਿਫਾਰਿਸ਼ ਤੇ ਹੋ ਜਾਣਗੇ, ਸਾਡੇ ਵਾਲਾ ਸੰਸਥਾਵਾਂ ਦੇ ਲੇਖੇ ਲੱਗ ਜੂ। ਕੱਲ੍ਹ ਨੂੰ ਅਸੀਂ ਲੋਕਾਂ ਨੂੰ ਜਵਾਬਦੇਹ ਹਾਂ। ਸੋ ਇਸ ਲਈ ਇਹ ਗੱਲ ਬਿਲਕੁਲ ਵਿੱਤ ਮੰਤਰੀ ਜੀ ਕਲੀਅਰ ਕਰਨੀ ਬਣਦੀ ਹੈ ਕਿ ਇਹ ਇੱਕ ਨਵੀਂ ਸ਼ੁਰੂਆਤ ਹੈ ਤੁਹਾਡੇ ਵੱਲੋਂ ਜੇ ਹੋਊਗੀ। ਨਹੀਂ ਹੁਣ ਤੱਕ ਕੋਈ ਇਸ ਤਰ੍ਹਾਂ ਦੀ ਨਵੀਂ ਸ਼ੁਰੂਆਤ ਅਕਾਲੀ ਦਲ ਦੀ ਜਾਂ ਕਾਂਗਰਸ ਦੀਆਂ ਸਾਰੀਆਂ ਸਰਕਾਰਾਂ ਰਹੀਆਂ, ਕਿਸੇ ਨੇ ਵੀ ਇਹ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਵਿਰੋਧੀ ਜਿਹੜੇ MLA ਆ ਉਹਨਾਂ ਲਈ ਵੀ ਕੁਝ ਕਰੀਏ। ਹਾਲਾਂਕਿ ਮੈਂਬਰ ਪਾਰਲੀਮੈਂਟ ਨੂੰ ਇਹ ਫੰਡ ਮਿਲਦੇ ਆ, ਡਿਸਕ੍ਰਿਸ਼ਨਰੀ ਫੰਡ, ਜਿਹਦੇ ਨਾਲ ਉਹ ਆਪਦੇ ਇਲਾਕੇ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਕਰਾਉਂਦੇ ਆ। ਸੋ ਇਹ ਬੜਾ ਜ਼ਰੂਰੀ ਆ ਕਿ ਤੁਸੀਂ ਜ਼ਰੂਰ ਕਲੀਅਰ ਕਰੋ। ਤੇ ਉਹਦੇ ਨਾਲ ਹੀ ਗੱਲ ਕਰੀਏ ਇੰਡਸਟਰੀ ਦੀ, ਇੰਡਸਟਰੀ ਲਈ ਸਰਕਾਰ ਨੇ 3 ਸਾਲਾਂ 'ਚ ਕੁਝ ਨਹੀਂ ਕੀਤਾ, ਸਗੋਂ ਤੇ ਇੱਕ ਤੁਸੀਂ ਜੇ ਕੋਈ ਲੋਨ ਲੈਂਦਾ ਇੰਡਸਟਰੀ ਦੇ ਕਿ ਕੋਈ ਵੀ ਲੋਨ ਲੈਂਦੇ ਆ ਤੁਸੀਂ, ਇੱਕ ਲਾਇਆ 25 ਪੈਸੇ ਸਟੈਂਪ ਡਿਊਟੀ ਲਾਈ ਆ, ਇੱਕ 25 ਪੈਸੇ ਲਾਈ ਆ ਹਾਈਪੋਥੀਕੇਸ਼ਨ ਚਾਰजेस, ਇਹ 50 ਪੈਸੇ ਬਣਦੇ ਆ। ਜੇ ਕੋਈ ਲੋਨ ਲੈਂਦਾ ਕੋਈ ਇੰਡਸਟਰੀ ਵਾਲਾ, ਕਈ ਵਾਰ ਉਹਨਾਂ ਨੂੰ ਹੁੰਦਾ ਵੀ ਕਈ ਵਾਰ ਕਿਸੇ ਹੋਰ ਬੈਂਕ ਤੋਂ ਘੱਟ ਵਿਆਜ ਤੇ ਪੈਸਾ ਮਿਲਦਾ, ਲੇਕਿਨ ਹੁਣ 10 ਪੈਸੇ ਨਾਲ ਵੀ ਉਦੋਂ ਇੰਡਸਟਰੀ ਵਾਲੇ ਬੈਂਕ ਚੇਂਜ ਕਰ ਲੈਂਦੇ ਸੀਗੇ, ਲੇਕਿਨ 50 ਪੈਸੇ ਤੁਸੀਂ ਫੀਸ ਹੀ ਲਾ ਦਿੱਤੀ। ਸੋ ਇਹਦੇ ਨਾਲ ਹੁਣ ਇਹ ਇੱਕ ਵੱਡਾ ਉਹਨਾਂ ਦੇ ਲਈ ਇਹ ਇੱਕ ਬੋਝ ਬਣ ਗਿਆ। ਕਈ ਇੰਡਸਟਰੀ ਵਾਲਿਆਂ ਦੇ ਇੱਥੋਂ ਤੱਕ ਕੀਤਾ ਕਿ ਜਿਨ੍ਹਾਂ ਦੇ ਦਫ਼ਤਰ ਦੂਜੀਆਂ ਸਟੇਟਾਂ ਦੇ ਵਿੱਚ ਨੇ, ਉਹ ਲੋਨ ਦੂਜੇ ਸਟੇਟਾਂ ਤੋਂ ਲੈਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਵੀ ਉਹਨਾਂ ਦੇ ਪਲਾਂਟ ਪੰਜਾਬ ਦੇ ਵਿੱਚ ਨੇ ਤੇ ਲੇਕਿਨ ਹੈੱਡ ਆਫਿਸ ਜਾਂ ਉਹਨਾਂ ਦੇ ਦਫ਼ਤਰ ਉਹਨਾਂ ਨੇ ਸ਼ੋਅ ਕਰਕੇ ਦੂਜੀਆਂ ਸਟੇਟਾਂ ਦੇ ਵਿੱਚ।
ਵਾਈਂਡ ਅਪ ਕਰੋ ਵਾਈਂਡ ਅਪ ਕਰੋ ਜੀ।
ਇਹ ਵੀ ਇੰਡਸਟਰੀ ਦੇ ਨਾਲ ਫਿਰ ਫੋਕਲ ਪੁਆਇੰਟਸ ਨੇ ਜਿਹੜੇ, ਉੱਥੇ ਇਨਫਰਾਸਟ੍ਰਕਚਰ ਦੇ ਲਈ ਕੋਈ ਫੰਡ ਨਹੀਂ ਰੱਖੇ ਗਏ। ਰੋਡ ਸੇਫਟੀ ਦੀ ਮੈਂ ਗੱਲ ਕਰੂੰਗਾ। SSF ਜਿਹੜੀ ਸੜਕ ਸੁਰੱਖਿਆ ਫੋਰਸ ਤੁਸੀਂ ਬਣਾਈ ਗਈ ਆ, ਦੇਖੋ ਬਾਹਰਲੇ ਦੇਸ਼ਾਂ ਅਸੀਂ ਜਾਂਦੇ ਆ, ਟ੍ਰੈਫਿਕ ਰੂਲਸ ਨੇ, ਸਾਨੂੰ ਸਭ ਤੋਂ ਪਹਿਲਾਂ ਟ੍ਰੈਫਿਕ ਰੂਲਸ ਅਸੀਂ ਫੋਲੋ ਨਹੀਂ ਕਰ ਰਹੇ ਪੂਰੇ ਕੰਟਰੀ ਦੇ ਵਿੱਚ। ਅਸੀਂ ਸੜਕਾਂ ਤੇ ਸਫ਼ਰ ਕਰਦੇ ਹਾਂ, ਸਾਨੂੰ ਇਹ ਨਹੀਂ ਪਤਾ ਕਿ ਅਸੀਂ ਜਿਹੜੀਆਂ ਲਾਈਨਾਂ ਲੱਗੀਆਂ, ਲੇਨ ਬਣੀ, ਇੱਕ ਲੇਨ ਦੇ ਵਿੱਚ ਚੱਲਣਾ। ਫੋਰਨ ਦੇ ਵਿੱਚ ਜੇ ਤੁਸੀਂ ਲੇਨ ਚੇਂਜ ਕਰਨੀ ਆ, ਤੁਹਾਨੂੰ ਇੰਡੀਕੇਟਰ ਦੇਣਾ ਪੈਣਾ, ਸ਼ੋਲਡਰ ਚੈੱਕ ਕਰਨਾ ਪੈਣਾ, ਫਿਰ ਤੁਸੀਂ ਲੇਨ ਚੇਂਜ ਕਰ ਦਿੰਦੇ ਹੋ। ਉੱਥੇ ਇੱਕ ਤਰ੍ਹਾਂ ਦੀ ਲੇਨ ਇੱਕ ਦੀਵਾਰ ਦਾ ਕੰਮ ਉਹਨਾਂ ਲਈ, ਕਈ ਲੇਨ ਤਾਂ ਤੁਸੀਂ ਚੇਂਜ ਹੀ ਨਹੀਂ ਕਰ ਸਕਦੇ। ਲੇਕਿਨ ਇੱਥੇ ਇਹ ਨਹੀਂ ਪਤਾ ਲੱਗਦਾ ਵੀ ਤੁਸੀਂ ਸੱਜੇ।
ਐਲੀ ਸਾਹਿਬ, ਆਪਾਂ ਸੀਐਮ ਸਾਹਿਬ ਦਾ ਧੰਨਵਾਦ ਕਰੀਏ ਜਿਨ੍ਹਾਂ ਨੇ ਐਸਐਸਐਫ ਬਣਾਤੀ।
ਮੈਂ ਗੱਲ ਕਰ ਰਿਹਾ ਜੀ, ਆਪਾਂ ਇਹਨੂੰ ਇਹਦੇ ਲਈ ਮੈਂ ਧੰਨਵਾਦ ਕਰਦਾ ਜੀ ਐਸਐਸਐਫ, ਲੇਕਿਨ ਆਪਾਂ ਰੋਕਣਾ ਵੀ ਹੈ ਨਹੀਂ ਐਕਸੀਡੈਂਟ ਵੀ, ਉਹਦੇ ਲਈ ਟ੍ਰੈਫਿਕ ਰੂਲਸ ਨੇ ਜਿਹੜੇ ਸਖਤੀ ਨਾਲ ਲਾਗੂ ਹੋਣ ਕਿ ਅਸੀਂ ਜਿਹੜੀ ਸਲੋ ਸਪੀਡ ਆ ਉਹਦੇ ਖੱਬੇ ਪਾਸੇ ਜਾਣਾ, ਕਿੱਧਰੋਂ ਓਵਰਟੇਕ ਕਰਨਾ, ਇਹ ਗੱਲਾਂ ਦੀ ਇਹ ਕਾਨੂੰਨ ਰੂਲ ਸਾਰੇ ਸੇਮ ਨੇ, ਲੇਕਿਨ ਸਾਡੇ ਲਾਗੂ ਨਹੀਂ ਹੋਗਾ।
75 ਸਾਲਾਂ ਬਾਅਦ ਬਣੀ ਐਸਐਸਐਫ। ਆਪਾਂ ਧੰਨਵਾਦ ਕਰੀਏ ਸੀਐਮ ਸਾਹਿਬ ਦਾ।
ਇਹਦੇ ਲਈ ਅਵੇਅਰਨੈਸ ਦੀ ਵੀ ਲੋੜ ਹੈਗੀ। ਹਾਲਾਂਕਿ ਇਹ ਕੰਟਰੀ ਲੈਵਲ ਦਾ ਜਿਹੜਾ ਮੁੱਦਾ ਹੈਗਾ, ਆਪਾਂ ਇਹ ਨਹੀਂ ਕੋਈ ਖੱਬੇ 'ਚ ਲੰਘ ਰਿਹਾ, ਕੋਈ ਸੱਜੇ 'ਚ ਲੰਘ ਰਿਹਾ, ਕੋਈ ਰੂਲਸ ਨਹੀਂ ਹੈਗੇ। ਰੂਲਸ ਫੋਲੋ ਕਰਨੇ ਜ਼ਰੂਰੀ ਹੈ ਤਾਂ ਜੋ ਐਕਸੀਡੈਂਟਾਂ ਨੂੰ ਘਟਾਇਆ ਜਾ ਸਕੇ। ਸੋ ਉਹਦੇ ਨਾਲ ਹੀ ਨਵੇਂ ਕਾਲਜ, ਦੇਖੋ ਮੈਡੀਕਲ ਕਾਲਜ ਬਣਾਉਣ ਦਾ ਵਾਅਦਾ ਕੀਤਾ ਗਿਆ ਸੀਗਾ, ਉਹ ਬਜਟ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ।
ਚਲੋ ਵਾਈਂਡ ਅਪ ਕਰੋ ਜੀ।
ਫਿਰ ਜਿਹੜੀਆਂ ਖਾਲੀ ਪੋਸਟਾਂ ਪਈਆਂ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ, ਉਹਨਾਂ ਨੂੰ ਭਰਨ ਦਾ।
ਤੁਹਾਡਾ ਜਿਹੜਾ ਐਲੀ ਜੀ, ਜਿਹੜਾ ਤੁਹਾਨੂੰ ਟੋਟਲ ਤੁਹਾਡਾ ਟਾਈਮ ਸੀ ਨਾ, ਉਹਦੇ ਨਾਲ ਵੀ 1.5 ਮਿੰਟ ਤੁਹਾਡਾ ਉੱਪਰ ਚਲਾ ਗਿਆ।
ਬਸ 1 ਮਿੰਟ ਜੀ, ਬਸ 2500 ਰੁਪਇਆ ਪੈਨਸ਼ਨ, ਬੁਢਾਪਾ ਤੇ ਵਿਧਵਾ ਪੈਨਸ਼ਨ ਦੇਣ ਦਾ ਵਾਅਦਾ ਕੀਤਾ ਗਿਆ ਸੀਗਾ, ਜਿਹੜਾ ਉਹ ਨਹੀਂ ਪੂਰਾ ਕੀਤਾ ਗਿਆ। ਪਾਵ ਬਿਜਲੀ ਦੀ ਗੱਲ ਕੀਤੀ ਗਈ ਹੈ। ਦੇਖੋ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਮੌਕੇ ਵੱਡੇ ਉਪਰਾਲੇ ਹੋਏ ਨੇ ਸੈਕਟਰ ਦੇ ਵਿੱਚ, ਜਿਹੜੇ ਵੱਡੇ ਪਲਾਂਟ ਲੱਗਿਆ, ਲੇਕਿਨ ਪਿਛਲੇ 8 ਸਾਲਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਵੀ ਰਹੀ ਆ, 3 ਸਾਲ ਹੋ ਗਏ, ਇੱਕ ਵੀ ਯੂਨਿਟ ਪੈਦਾ ਕਰਨ ਲਈ ਨਵਾਂ ਕੋਈ ਉਪਰਾਲਾ ਨਹੀਂ ਕੀਤਾ ਗਿਆ। ਠੀਕ ਹੈ, ਇਹ ਲੋੜ ਆ, ਸਾਡੀ ਡਿਮਾਂਡ ਵੱਧਦੀ ਰਹਿੰਦੀ ਆ।
ਐਲੀ ਜੀ, ਦੂਸਰੇ ਬੁਲਾਰਿਆਂ ਨੇ ਵੀ ਬੋਲਣਾ,
ਸੋ ਇਸ ਲਈ ਇਹ ਬਜਟ ਜਿਹੜਾ ਪੇਸ਼ ਹੋਇਆ, ਇਹਦੇ ਵਿੱਚ ਜਿਹੜੇ ਵਾਅਦੇ ਸੀ ਲੋਕਾਂ ਦੇ ਨਾਲ, ਕਿਉਂਕਿ ਅਸੀਂ ਜਿਹੜੀਆਂ ਪਾਰਟੀਆਂ ਵੋਟਾਂ ਤੋਂ ਪਹਿਲਾਂ, ਗਾਂਹ ਇਲੈਕਸ਼ਨ 2 ਸਾਲਾਂ ਨੂੰ ਆ ਜਾਣੀ ਆ, ਲੇਕਿਨ ਹੌਲੀ ਹੌਲੀ ਵਿਸ਼ਵਾਸ ਸਾਡਾ ਲੋਕਾਂ ਤੋਂ, ਸਾਡੇ ਵਿਸ਼ਵਾਸ ਟੁੱਟਦਾ ਜਾ ਰਿਹਾ ਲੋਕਾਂ ਦਾ, ਤਾਂ ਜੋ ਜਿਹੜੇ ਵਾਅਦੇ ਕਰਨੇ ਆ ਉਹ ਸਾਡੇ ਲਈ ਉਹ ਚਾਹੀਦੇ ਕਿ ਸਰਕਾਰ ਬਣਦੇ ਸਾਰ ਅਸੀਂ ਪੂਰੇ ਕਰੀਏ।
ਵਾਈਂਡ ਅਪ ਕਰੋ ਪਲੀਜ਼। ਐਲੀ ਜੀ, ਵਾਈਂਡ ਅਪ ਪਲੀਜ਼, ਮੰਤਰੀ ਜੀ ਸੌਂ ਸਾਹਿਬ।
ਧੰਨਵਾਦ ਜੀ।